ਸਬਸਕ੍ਰਾਈਬ ਕੀਜੀਏ ਸਾਡੇ ਹੈਲਥ ਸਮਾਧਾਨ ਚੈਨਲ ਨੂੰ ਅਤੇ ਬੈਲ ਆਈਕਨ ਉੱਤੇ ਵੀ ਕਲਿੱਕ ਕਰੋ, ਜਿਸ ਨਾਲ ਤੁਸੀਂ ਸਾਡੇ ਖਾਸ ਵੀਡੀਓ ਸਭ ਤੋਂ ਪਹਿਲਾਂ ਦੇਖ ਸਕੋ।
ਹੈਲੋ ਦੋਸਤੋ, ਹੈਲਥ ਸਮਾਧਾਨ ਵਿੱਚ ਤੁਹਾਡਾ ਇੱਕ ਵਾਰ ਫਿਰ ਬਹੁਤ-ਬਹੁਤ ਸਵਾਗਤ ਹੈ। ਤਾਂ ਦੋਸਤੋ, ਅੱਜ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸੂੰਗਾ ਕਿ ਤੁਸੀਂ ਮੱਛਰਾਂ ਤੋਂ ਕਿਸ ਤਰੀਕੇ ਨਾਲ ਆਸਾਨੀ ਨਾਲ ਛੁਟਕਾਰਾ ਪਾ ਸਕਦੇ ਹੋ, ਉਹ ਵੀ ਦੋਸਤੋ ਬਹੁਤ ਹੀ ਘੱਟ ਖਰਚ ਦੇ ਵਿੱਚ। ਤਾਂ ਦੋਸਤੋ, ਇਸ ਨੁਸਖੇ ਨੂੰ ਤੁਸੀਂ ਸਿਰਫ 5 ਤੋਂ 10 ਮਿੰਟ ਹੀ ਯੂਜ਼ ਕਰਨਾ ਹੈ। ਤਾਂ ਦੋਸਤੋ, ਜੇ ਤੁਸੀਂ ਕਿਸੇ ਵੀ ਕੰਪਨੀ ਦਾ ਕੋਇਲ ਜਾਂ ਰਿਫਿਲ ਯੂਜ਼ ਕਰਦੇ ਹੋ ਅਤੇ ਹੋ ਸਕਦਾ ਹੈ ਕਿ ਇਹਨਾਂ ਪ੍ਰੋਡਕਟਸ ਦਾ ਯੂਜ਼ ਕਰਕੇ ਮੱਛਰ ਤੁਹਾਡੇ ਘਰੋਂ ਨਾ ਭੱਜਦੇ ਹੋਣ, ਲੇਕਿਨ ਦੋਸਤੋ ਜੋ ਨੁਸਖਾ ਮੈਂ ਅੱਜ ਤੁਹਾਨੂੰ ਦੱਸੂੰਗਾ, ਤਾਂ ਦੋਸਤੋ ਇਹ ਨੁਸਖਾ ਇੰਨਾ ਕਾਰਗਰ ਹੈ ਕਿ 10 ਮਿੰਟਾਂ ਦੇ ਵਿੱਚ ਹੀ ਮੱਛਰ ਤੁਹਾਡੇ ਘਰੋਂ ਭੱਜ ਜਾਣਗੇ। ਅਤੇ ਦੋਸਤੋ, ਇਹ ਨੁਸਖੇ ਦਾ ਕੋਈ ਸਾਈਡ ਇਫੈਕਟ ਵੀ ਨਹੀਂ ਹੈ। ਜਿਵੇਂ ਆਪਾਂ ਕੋਈ ਕਾਰਡ ਘਰ ਦੇ ਵਿੱਚ ਜਲਾਉਂਦੇ ਹਾਂ, ਉਹ ਆਪਾਂ ਨੂੰ ਸਾਹ ਲੈਣ ਦੇ ਵਿੱਚ ਦਿੱਕਤ ਹੁੰਦੀ ਹੈ, ਇਸ ਦੇ ਨਾਲ ਕੋਈ ਵੀ ਦਿੱਕਤ ਨਹੀਂ ਹੋਵੇਗੀ। ਇਹ ਬਿਲਕੁਲ ਹੀ ਨੈਚੁਰਲ ਨੁਸਖਾ ਹੈ। ਤਾਂ ਦੋਸਤੋ, ਜੇ ਤੁਸੀਂ ਹਰ ਰੋਜ਼ ਹੀ ਇਸ ਦਾ 5 ਤੋਂ 10 ਮਿੰਟ ਇਸ ਦਾ ਯੂਜ਼ ਕਰੋਗੇ ਤਾਂ ਮੱਛਰ ਤੁਹਾਡੇ ਘਰ ਦੇ ਵਿੱਚ ਆਉਣਗੇ ਹੀ ਨਹੀਂ, ਕਿਉਂਕਿ ਦੋਸਤੋ ਇਹ ਬਹੁਤ ਹੀ ਜ਼ਿਆਦਾ ਅਮੇਜ਼ਿੰਗ ਨੁਸਖਾ ਹੈ ਅਤੇ ਇਸ ਨੁਸਖੇ ਨੂੰ ਮੈਂ ਆਪਦੇ ਘਰ ਦੇ ਵਿੱਚ ਵੀ ਟਰਾਈ ਕੀਤਾ ਹੈ। ਤਾਂ ਦੋਸਤੋ, ਚਲਿਏ ਸ਼ੁਰੂ ਕਰਦੇ ਹਾਂ। ਤਾਂ ਦੋਸਤੋ, ਇਸ ਨੁਸਖੇ ਨੂੰ ਤਿਆਰ ਕਰਨ ਦੇ ਲਈ ਆਪਾਂ ਨੂੰ ਦੋ ਚੀਜ਼ਾਂ ਦੀ ਹੀ ਜ਼ਰੂਰਤ ਹੈ। ਤਾਂ ਦੋਸਤੋ, ਇਸ ਨੁਸਖੇ ਨੂੰ ਤਿਆਰ ਕਰਨ ਦੇ ਲਈ ਸਭ ਤੋਂ ਪਹਿਲੀ ਚੀਜ਼ ਜੋ ਆਪਾਂ ਨੂੰ ਜ਼ਰੂਰਤ ਹੈ ਉਹ ਹੈ ਦੋਸਤੋ ਕਪੂਰ। ਤਾਂ ਦੋਸਤੋ, ਤੁਸੀਂ ਇੱਕ ਕਪੂਰ ਦੀ ਟਿੱਕੀ ਲੈਣੀ ਹੈ ਅਤੇ ਉਸ ਨੂੰ ਬਰੀਕ ਕਰ ਲੈਣਾ ਹੈ, ਪੀਸ ਲੈਣਾ ਹੈ। ਤਾਂ ਦੋਸਤੋ, ਕਪੂਰ ਨੂੰ ਬਰੀਕ ਕਰਨ ਤੋਂ ਬਾਅਦ ਤੁਸੀਂ ਇੱਕ ਦੀਵੇ ਦਾ ਯੂਜ਼ ਕਰਨਾ ਹੈ। ਤੁਸੀਂ ਇਸ ਬਰੀਕ ਕੀਤੇ ਹੋਏ ਕਪੂਰ ਨੂੰ ਦੀਵੇ ਦੇ ਵਿੱਚ ਪਾ ਦੇਣਾ ਹੈ। ਤਾਂ ਦੋਸਤੋ, ਇਸ ਤੋਂ ਬਾਅਦ ਤੁਸੀਂ ਇਸ ਦੇ ਵਿੱਚ ਐਡ ਕਰਨਾ ਹੈ ਨਿੰਮ ਦਾ ਤੇਲ। ਤਾਂ ਦੋਸਤੋ, ਜਦੋਂ ਨਿੰਮ ਦਾ ਤੇਲ ਅਤੇ ਕਪੂਰ ਇੱਕ ਸਾਥ ਮਿਲਣਗੇ ਅਤੇ ਜੋ ਇਸ ਦੀ ਖੁਸ਼ਬੂ ਆਵੇਗੀ, ਇਸ ਦੀ ਖੁਸ਼ਬੂ ਦੇ ਨਾਲ ਸਾਰੇ ਮੱਛਰ ਤੁਹਾਡੇ ਘਰੋਂ ਭੱਜ ਜਾਣਗੇ, ਮਰ ਜਾਣਗੇ। ਤਾਂ ਦੋਸਤੋ, ਤੁਸੀਂ ਇਸ ਦੇ ਵਿੱਚ ਇੱਕ ਚਮਚ ਨਿੰਮ ਦੇ ਤੇਲ ਨੂੰ ਐਡ ਕਰ ਲਵੋ। ਤੇ ਦੋਸਤੋ, ਕਈ ਲੋਕਾਂ ਨੂੰ ਨਿੰਮ ਦੇ ਤੇਲ ਦੀ ਖੁਸ਼ਬੂ ਪਸੰਦ ਨਹੀਂ ਆਉਂਦੀ, ਤਾਂ ਤੁਸੀਂ ਇਸ ਦੇ ਲਈ ਕੀ ਕਰਨਾ ਹੈ, ਤੁਸੀਂ ਇਸ ਦੇ ਲਈ ਜਾਂ ਤਾਂ ਬਦਾਮ ਦਾ ਤੇਲ ਥੋੜ੍ਹਾ ਜਿਹਾ ਇਸ ਦੇ ਵਿੱਚ ਐਡ ਕਰ ਲੈਣਾ ਹੈ, ਜਾਂ ਤੁਸੀਂ ਇਸ ਦੇ ਵਿੱਚ ਨਾਰੀਅਲ ਦਾ ਤੇਲ ਨੂੰ ਐਡ ਕਰ ਸਕਦੇ ਹੋ। ਮੈਂ ਇਸ ਦੇ ਵਿੱਚ ਨਾਰੀਅਲ ਦੇ ਤੇਲ ਨੂੰ ਐਡ ਕਰ ਰਿਹਾ ਹਾਂ ਤਾਂ ਕਿ ਦੋਸਤੋ ਇਸ ਦੀ ਸਮੈਲ ਦੇ ਨਾਲ ਤੁਸੀਂ ਪਰੇਸ਼ਾਨ ਨਾ ਹੋ। ਤਾਂ ਦੋਸਤੋ, ਉਸ ਤੋਂ ਬਾਅਦ ਤੁਸੀਂ ਇੱਕ ਰੂਈ ਲੈਣੀ ਹੈ, ਉਸ ਨੂੰ ਨਿੰਮ ਦੇ ਤੇਲ ਦੇ ਵਿੱਚ ਡਿਪ ਕਰ ਲੈਣਾ ਹੈ। ਲੇਕਿਨ ਦੋਸਤੋ, ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਹੈ, ਰੂਈ ਨੂੰ ਤੁਸੀਂ ਤੇਲ ਦੇ ਵਿੱਚ ਉਦੋਂ ਹੀ ਡਿਪ ਕਰਨਾ ਹੈ ਜਦੋਂ ਕਪੂਰ ਅਤੇ ਨਿੰਮ ਦਾ ਤੇਲ ਆਪਸ ਵਿੱਚ ਚੰਗੀ ਤਰ੍ਹਾਂ ਨਾਲ ਮਿਲ ਜਾਣ, ਕਪੂਰ ਨਿੰਮ ਦੇ ਤੇਲ ਦੇ ਵਿੱਚ ਚੰਗੀ ਤਰ੍ਹਾਂ ਨਾਲ ਮਿਕਸ ਹੋ ਜਾਵੇ। ਤਾਂ ਦੋਸਤੋ, ਉਸ ਤੋਂ ਬਾਅਦ ਤੁਸੀਂ ਦੀਵੇ ਨੂੰ ਜਲਾ ਲੈਣਾ ਹੈ ਅਤੇ 5 ਤੋਂ 10 ਮਿੰਟ ਤੱਕ ਇਸ ਦਾ ਇਸਤੇਮਾਲ ਕਰਨਾ ਹੈ। ਅਤੇ ਦੋਸਤੋ, 5 ਤੋਂ 10 ਮਿੰਟ ਤੱਕ ਤੁਸੀਂ ਇਸ ਦਾ ਇਸਤੇਮਾਲ ਕਰੋਗੇ, ਤੁਹਾਡੇ ਘਰ ਦੇ ਵਿੱਚੋਂ ਸਾਰੇ ਹੀ ਮੱਛਰ ਭੱਜ ਜਾਣਗੇ ਅਤੇ ਬਾਹਰ ਦੇ ਮੱਛਰ ਤੁਹਾਡੇ ਘਰ ਦੇ ਵਿੱਚ ਨਹੀਂ ਆਉਣਗੇ। ਤਾਂ ਦੋਸਤੋ, ਇਹ ਨੁਸਖਾ ਬਹੁਤ ਹੀ ਜ਼ਿਆਦਾ ਕਾਰਗਰ ਹੈ, ਤੁਸੀਂ ਇਸ ਦਾ ਜ਼ਰੂਰ ਯੂਜ਼ ਕਰੋ। ਤਾਂ ਦੋਸਤੋ, ਅੱਜ ਦੇ ਇਸ ਵੀਡੀਓ ਦੇ ਵਿੱਚ ਇੰਨਾ ਹੀ। ਜੇ ਤੁਹਾਨੂੰ ਇਹ ਟਿਪਸ, ਇਹ ਜਾਣਕਾਰੀ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ ਅਤੇ ਜੇਕਰ ਤੁਸੀਂ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਕਰ ਲਵੋ ਅਤੇ ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।